ਲਗਨ ਤੇ ਭਗਤੀ ਨੂੰ ਕਰ ਸਕਦਾ ਵਾਰੰਵਾਰ। ਉਹਦੀ ਲਗਨ ਤੇ ਭਗਤੀ ਨੂੰ ਕਰ ਸਕਦਾ ਵਾਰੰਵਾਰ। ਗੁਰੂ ਰਵਿਦਾਸ ਦੇ ਰੱਬ ਬਣ ਕੇ ਜੱਗ ਦੇ ਤੇ ਦੇ ਪੜਦੇ ਨੇ। ਗੁਰੂ ਰਵਿਦਾਸ ਦੀ ਗੁਰੂ ਰਵਿਦਾਸ ਦੀ ਭਗਤੀ ਨੂੰ ਨੈਣਾਂ ਵਾਲੇ ਸਜਦਾ ਕਰਦੇ ਨੇ।
ਦੁਸ਼ਹਿਰਾ ਲਾ ਲਾ ਓਏ। ਹਾਂ, ਅੱਗੇ ਆ ਆਹ ਕੋਲ ਕੀ ਆ। ਇਹਦੀ ਕਦੋਂ ਲਵਾਇਆ? ਇਹਦੀ ਕਿਤੇ
ਸ਼ੋਭਾ ਯਾਤਰਾ ਬਾਰੇ।
ਹਾਂਜੀ ਭਾਜੀ, ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਇੰਡੀਆ ਤੇ ਇੰਡੀਆ ਤੋਂ ਬਾਹਰ ਦੇਸ਼ ਵਿਦੇਸ਼ਾਂ ਵਿੱਚ ਵਸਦੀ ਸਾਰੀ ਸੰਗਤ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਸਾਰਿਆਂ ਨੂੰ। ਬਹੁਤ ਹੀ ਖੁਸ਼ੀ ਤੇ ਉਤਸ਼ਾਹ ਨਾਲ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਉਣੰਜਵਾਂ ਜਨਮ ਦਿਨ ਮਨਾਇਆ ਜਾ ਰਿਹਾ ਆ ਔਰ ਸਾਰਿਆਂ ਦੇ ਵਿੱਚ ਹਰ ਕਾਸਟ ਦੇ ਬੰਦੇ ਸਾਡੇ ਲਾਂਬੜੇ ਦੇ ਵਿੱਚ ਰਹਿੰਦੇ, ਮਤਲਬ ਸਾਰਿਆਂ ਨੂੰ, ਮਤਲਬ ਕਿ ਇਕੱਲਾ ਦਲਿਤ ਵਰਗ ਨਹੀਂ, ਮਤਲਬ ਜਨਰਲ ਵਰਗ ਵੀ ਸਾਡਾ ਸਾਥ ਦਿੰਦਾ। ਬਹੁਤ ਵਧੀਆ, ਮਤਲਬ ਉਤਸ਼ਾਹ ਨਾਲ ਮਨਾਇਆ ਜਾਂਦਾ ਜੀ ਹਰ ਸਾਲ ਗੁਰਪੁਰਬ।
ਕੀ ਕਹਿਣਾ ਚਾਹੁੰਦੇ ਹੋ ਦੇਸ਼ ਵਾਸੀਆਂ, ਸ਼ਹਿਰ ਵਾਸੀਆਂ ਨੂੰ?
ਹਾਂਜੀ, ਬਸ ਜੀ, ਆਪਾਂ ਇਹੀ ਸਾਰਿਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਕਿ ਜਿੱਦਾਂ ਅਸੀਂ ਰਲ ਮਿਲ ਕੇ ਸਾਰੇ ਇਕੱਠੇ ਹੋ ਕੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਨ ਮਨਾ ਰਹੇ ਹਾਂ, ਤੇ ਸਾਰਿਆਂ ਨੂੰ ਇੱਦਾਂ ਰਲ ਮਿਲ ਕੇ ਸਾਰਿਆਂ ਨੂੰ ਮਨਾਉਣਾ ਚਾਹੀਦਾ ਹੈ ਜੀ।
ਆਪਣਾ ਪੂਰਾ ਨਾਮ ਦੱਸ ਦਿਓ।
ਮੇਰਾ ਨਾਮ ਜੀ ਸਰਪੰਚ ਸੰਜੀਵ ਕੁਮਾਰ ਲਾਂਬੜਾ।
ਠੀਕ।
ਅੱਜ ਅਸੀਂ ਆਪਣੇ ਲਾਂਬੜੇ ਪਿੰਡ ਦੇ ਵਿੱਚ ਗੁਰੂ ਮਹਾਰਾਜ ਦਾ ਛੇ ਸੌ ਉਣੰਜਵਾਂ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਸ਼ੋਭਾ ਯਾਤਰਾ ਦੇ ਰੂਪ ਵਿੱਚ ਅਸੀਂ ਮਨਾ ਰਹੇ ਹਾਂ ਔਰ ਇਲਾਕੇ ਦੇ ਸਰਪੰਚ, ਪੰਚ, ਮੋਹਤਬਰ, ਹਰ ਇੱਕ ਪਾਰਟੀ ਦੇ ਮੋਹਤਬਰ ਜਿਹੜੇ ਆ ਉਹ ਅੱਜ ਸ਼ਾਮਲ ਹੋਏ ਨੇ ਔਰ ਖਾਸ ਕਰਕੇ ਸਾਡੇ ਇਲਾਕੇ ਦੇ ਸੰਜੀਵ ਕੁਮਾਰ ਸਰਪੰਚ ਜੀ, ਮੈਂ ਇਹਨਾਂ ਨੂੰ ਔਰ ਇਹਨਾਂ ਸਾਰੇ ਪੂਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਹਾਂ ਵੀ ਹਰ ਸਾਲ ਦੀ ਤਰ੍ਹਾਂ ਇਹ ਇਹ ਜਿਹੜਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਲਾਂਬੜੇ ਦੇ ਵਿੱਚ ਮਨਾਉਂਦੇ ਨੇ। ਮੈਂ ਇਹਨਾਂ
ਪਲਾਨ ਕੀ ਹੈ?
ਹੈਗਾ ਇਹਦਾ ਸ਼ੋਭਾ ਯਾਤਰਾ?
ਰੂਟ ਪਲਾਨ ਖਾਸ ਕਰ ਇੱਥੋਂ ਤਾਜਪੁਰ, ਬਾਜੜਾ, ਉੱਤੋਂ ਕਲਿਆਣਪੁਰ, ਸਾਰੇ ਬੰਨੇ ਉਹ ਘੁੰਮ ਕੇ ਹੋ ਕੇ ਦੁਬਾਰਾ ਲਾਂਬੜੇ ਵਿੱਚ ਇਹਨਾਂ ਨੇ ਪਹੁੰਚ।
ਤਾਜਪੁਰ।
ਯਾਰ, ਕਿੰਨਾ ਕੁ ਉਤਸ਼ਾਹ ਦੇਖਦੇ ਪਏ ਹੋ ਸੰਗਤ ਚ?
ਦੇਖੋ ਜੀ, ਬੜਾ ਉਤਸ਼ਾਹ ਵਾ। ਇਸ ਵੇਲੇ ਗੁਰੂ ਮਹਾਰਾਜ ਦਾ ਪੂਰਾ ਮਾਨ ਸਨਮਾਨ ਸਾਨੂੰ ਮਿਲ ਰਿਹਾ। ਬੱਲਾਂ ਦੇ ਵਿੱਚ ਇਸ ਵੇਲੇ ਜਗਮਗ ਜਗਮਗ ਹੋ ਰਹੀ ਆ। ਪ੍ਰਧਾਨ ਮੰਤਰੀ ਜੀ ਮੋਦੀ ਜੀ ਆ ਰਹੇ ਨੇ ਪਹਿਲੀ ਤਰੀਕ ਨੂੰ ਔਰ ਬੱਲਾਂ ਵਾਲੇ ਮਹਾਰਾਜ ਨੂੰ ਸਨਮਾਨਿਤ ਵੀ ਕਰਨਗੇ। ਅੱਜ ਦਾ ਦਿਹਾੜਾ ਜਿਹੜਾ ਵਾ, ਮੈਂ ਇਹ ਕਹਿੰਦਾ ਵੀ ਬਹੁਤ ਵਧੀਆ ਸਾਡੇ ਪੰਜਾਬ ਤੇ ਸ਼ਾਂਤੀ, ਭਾਈਚਾਰਾ, ਉਹ ਸਾਰੇ ਰਲ ਮਿਲ ਕੇ ਇਹ ਸੁੱਖ ਦੇ ਰੂਪ ਵਿੱਚ ਲੰਘੇ, ਤਾਂ ਕਿ ਸਾਡਾ ਸ਼ਾਂਤਮਈ ਪੰਜਾਬ ਜਿਹੜਾ, ਖਾਸ ਕਰਕੇ ਦੁਆਬਾ ਜਿਹੜਾ ਰਹੇ।
ਸੰਗਤਾਂ ਨੂੰ ਦੇਖ ਸਕਦੇ ਹੋ, ਹਜ਼ਾਰਾਂ ਦੀ ਗਿਣਤੀ ਨਾਲ ਸੰਗਤਾਂ ਦਰਬਾਰ ਦੇ ਵਿੱਚ ਹਾਜ਼ਰੀ ਲਗਾਉਣ ਲਈ ਪਹੁੰਚੇ।
ਹਾਂਜੀ,
ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਸੰਤ ਜਿੰਨੇ ਵੀ ਹੈਗੇ ਸਾਡੇ ਇਲਾਕੇ ਦੇ, ਜਿੰਨੀ ਵੀ ਟੀਮ ਆ, ਅਸੀਂ ਖਾਸ ਤੌਰ ਤੇ ਅਸੀਂ ਵੀ ਪਹਿਲਾਂ ਸਾਡੀ ਵੀ ਡਿਊਟੀ ਲੱਗੀ ਹੈ ਔਰ ਅਸੀਂ ਵੀ ਜਾ ਰਹੇ ਹਾਂ ਔਰ ਅਸੀਂ ਇੱਥੋਂ ਪੂਰੇ ਹੁੰਮ ਹੁਮਾ ਕੇ ਜਿੰਨੇ ਵੀ ਸਾਡੇ ਮੋਹਤਬਰ ਹੈਗੇ ਆ, ਅਸੀਂ ਸਾਰੇ ਨਾਲ ਲੈ ਕੇ ਉੱਥੇ ਹਾਜ਼ਰੀ ਜ਼ਰੂਰ ਲਵਾਂਗੇ। ਔਰ ਅੱਜ ਦੇ ਦਿਨ ਮੈਂ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਪਬਲਿਕ ਨੂੰ ਮੈਂ ਮੁਬਾਰਕਬਾਦ ਦਿੰਦਾ ਵੀ ਇਸੇ ਤਰ੍ਹਾਂ ਅਸੀਂ ਪਿੰਡ ਲਾਂਬੜੇ ਦੇ ਵਿੱਚ ਵੀ ਸਾਡਾ ਪਿੰਡ ਲਾਂਬੜਾ ਤਰੱਕੀ ਦੇ ਰੂਪ ਵਿੱਚ ਜਾਵੇ ਔਰ ਪੂਰੇ ਸਾਰੇ ਆਰਾਮ ਨਾਲ ਰਲ ਮਿਲ ਕੇ ਅਸੀਂ ਇਹ ਕੰਮ ਜਿਹੜਾ ਉਪਰਾਲਾ ਜ਼ਰੂਰ ਕਰੀਏ।
ਸੋ ਨਿਰਭੈ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੀ ਜੈ ਗੁਰੂਦੇਵ, ਧੰਨ ਗੁਰਦੇਵ। ਸੋ ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਆ ਕਿ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਉਣੰਜਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ। ਸੋ ਅੱਜ ਸਾਡੇ ਪਿੰਡ ਲਾਂਬੜਾ ਦੇ ਵਿੱਚ ਵੀ ਬਹੁਤ ਸ਼ਰਧਾ ਪੂਰਵਕ ਤੇ ਇੱਕ ਆਪਸੀ ਭਾਈਚਾਰਕ ਸਾਂਝ ਨਾਲ ਮਨਾਇਆ ਜਾ ਰਿਹਾ। ਸੋ ਮਹਾਰਾਜ ਦੇ ਚਰਨਾਂ ਵਿੱਚ ਅਸੀਂ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਤੇ ਸਾਡੇ ਸਾਰੇ ਸਮਾਜ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਅਸੀਂ ਸਾਰੇ ਤਰੱਕੀ ਕਰੀਏ ਤੇ ਸਾਡੇ ਪਿੰਡ ਦੇ ਵਿੱਚ ਜੋ ਆਪਸੀ ਸਾਡਾ ਭਾਈਚਾਰਕ ਸਾਂਝ ਇੱਦਾਂ ਬਣੀ ਰਹੇ ਸਾਰਿਆਂ ਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ।